ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? ਪੰਜਾਬ ਵਿੱਚ ਰਹਿੰਦਿਆਂ ਹੋਇਆਂ ਤੁਹਾਨੂੰ ਇੱਕ ਨਾਮ ਸੁਣਨ ਨੂੰ ਜ਼ਰੂਰ ਮਿਲਿਆ ਹੋਵੇਗਾ ਕਦੀ ਨਾ ਕਦੀ। ਕਿਤੇ ਨਾ ਕਿਤੇ ਤੁਸੀਂ ਇੱਕ ਨਾਮ ਜ਼ਰੂਰ ਸੁਣਿਆ ਹੋਵੇਗਾ, 96 ਕਰੋੜੀ ਬੁੱਢਾ ਦਲ। 96 ਕਰੋੜੀ ਦਾ ਮਤਲਬ ਕੀ ਆ? ਸੋ ਅੱਜ ਆਪਾਂ ਇਸੇ ਟੌਪਿਕ ਤੇ ਗੱਲ ਕਰਾਂਗੇ। ਥੋੜ੍ਹਾ ਬਹੁਤਾ ਇਤਿਹਾਸ ਜਿਹੜਾ ਵਾ ਆਪਾਂ ਸਾਂਝਾ ਕਰਾਂਗੇ ਤੁਹਾਡੇ ਨਾਲ। ਸੋ ਜੁੜੇ ਰਹੋ ਸਾਡੀ ਵੀਡੀਓ ਨਾਲ। ਜਿਵੇਂ ਕਿ ਇਸਲਾਮ ਧਰਮ ਦੇ ਲੋਕ 786 ਸ਼ਬਦ ਨੂੰ ਰੱਬ ਮੰਨਦੇ ਆ, ਨਿਹੰਗ ਸਿੰਘਾਂ ਵਾਸਤੇ ਇੱਕੋ ਇੱਕ ਧਾਰਨਾ ਵਾ, 96 ਕਰੋੜੀ। 96 ਕਰੋੜੀ ਸ਼ਿਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਜਥੇਦਾਰ ਦਾ ਰੁਤਬਾ ਹੈ। 96 ਕਰੋੜੀ ਨੂੰ ਲੈ ਕੇ ਇਸ ਦੇ ਸੰਬੰਧ ਵਿੱਚ ਕਈ ਰਚਨਾਵਾਂ ਹਨ। ਕਈਆਂ ਦਾ ਇਹ ਕਹਿਣਾ ਹੈ ਕਿ 96 ਕਰੋੜ ਸ਼ਹੀਦਾਂ ਸਿੰਘਾਂ ਦੀ ਗਿਣਤੀ ਆ, ਸ਼ਹੀਦ ਹੋਣ ਵਾਲਿਆਂ ਦੀ। ਇੱਕ ਵਾਰ ਜਦੋਂ ਭਾਈ ਦਇਆ ਸਿੰਘ ਨੂੰ ਇਸ ਸਾਖੀ ਬਾਰੇ ਸੁਣਿਆ ਉਹਨਾਂ ਨੇ, ਤੇ ਉਹਨਾਂ ਨੇ ਕਲਗੀਧਰ ਮਹਾਰਾਜ ਨੂੰ ਪੁੱਛਿਆ, ਭਾਈ ਦਇਆ ਸਿੰਘ ਜੋ ਕਿ ਪੰਜ ਪਿਆਰਿਆਂ ਵਿੱਚ ਸ਼ਾਮਲ ਸਨ, ਉਹਨਾਂ ਨੇ ਕਲਗੀਧਰ ਮਹਾਰਾਜ ਨੂੰ ਪੁੱਛਿਆ ਕਿ ਮਹਾਰਾਜ, 96 ਕਰੋੜੀ ਤਾਕਤਵਰ ਕਿਵੇਂ ਬਣੇਗਾ? ਮਤਲਬ ਕਿ ਉਸ ਟਾਈਮ ਮੁਗਲਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਕੋਈ ਵੀ ਸਿੱਖ ਬਣਨ ਨੂੰ ਤਿਆਰ ਨਹੀਂ ਸੀ, ਜੋ ਵੀ ਸਿੱਖ ਬਣਦਾ ਸੀ ਉਹਨੂੰ ਮੁਗਲ ਮਾਰ ਦਿੰਦੇ ਸਨ। ਤੇ ਮਹਾਰਾਜ ਨੂੰ ਉਹਨਾਂ ਨੇ ਪੁੱਛਿਆ ਕਿ ਮਹਾਰਾਜ, ਤਾਕਤਵਰ ਕਿਵੇਂ ਬਣੇਗਾ 96 ਕਰੋੜੀ? ਤੇ ਗੁਰੂ ਮਹਾਰਾਜ ਨੇ ਉਹਨਾਂ ਨੂੰ ਹੁਕਮ ਕੀਤਾ, ਬਚਨ ਕੀਤੇ ਉਹਨਾਂ ਨੂੰ ਕਿ ਦਇਆ ਸਿੰਘਾ, ਹਵਾ ਐਸੀ ਚਲਾ ਦਾਂਗੇ ਅਸੀਂ, ਹਵਾ ਐਸੀ ਚੱਲੇਗੀ ਕਿ ਜੋ ਜੋ ਵੀ ਉਹ ਹਵਾ ਦੇ ਰੂਪ ਵਿੱਚ ਆਏਗਾ, ਉਹ ਸਿੱਖ ਬਣਦਾ ਜਾਵੇਗਾ। ਖਾਲਸੇ ਦੀਆਂ ਲਹਿਰਾਂ ਬਹਿਰਾਂ ਹੋਣਗੀਆਂ। ਰਾਮ ਰਹੱਸ ਉਪਨਿਸ਼ਦ ਇੱਕ ਸੰਸਕ੍ਰਿਤ ਪਾਠ ਆ, ਉਹਦੇ ਵਿੱਚ ਪ੍ਰਭੂ ਦਾ ਨਾਮ ਜਿਹੜਾ ਵਾ ਉਹ 96 ਕਰੋੜ ਵਾਰ ਲਿਆ ਗਿਆ ਵਾ। ਪਰ ਜਿਹੜੇ ਪੁਰਾਣੇ ਗੁਰਸਿੱਖ ਆ, ਪੁਰਾਤਨ ਗੁਰਸਿੱਖ ਆ ਗੁਰੂ ਮਹਾਰਾਜ ਦੇ ਵੇਲੇ ਦੇ, ਉਹਨਾਂ ਦਾ ਇਹ ਵੀ ਮੰਨਣਾ ਵਾ ਕਿ 96 ਕਰੋੜ ਦਾ ਮਤਲਬ ਬੱਦਲਾਂ ਦੀ ਮਾਲਾ ਨੂੰ ਕਿਹਾ ਜਾਂਦਾ ਹੈ ਕਿ 96 ਕਰੋੜੀ ਜੰਗ ਦੇ ਮੈਦਾਨਾਂ ਵਿੱਚ ਬੱਦਲਾਂ ਵਾਂਗ ਗਰਜੇਗਾ, ਬੱਦਲਾਂ ਦੀ ਮਾਲਾ ਬਣ ਕੇ ਗਰਜੇਗਾ। ਇਸੇ ਕਰਕੇ ਖਾਲਸੇ ਦੇ ਸਿਰਲੇਖ ਨੂੰ 96 ਕਰੋੜੀ ਕਿਹਾ ਗਿਆ ਹੈ। ਅਕਾਲੀ ਪੰਥ ਬੁੱਢਾ ਦਲ, ਉਸ ਦੇ ਜਥੇਦਾਰ ਦਾ ਸਿਰਲੇਖ ਵੀ 96 ਕਰੋੜੀ ਹੈ। ਉੱਥੋਂ ਦੇ ਜਥੇਦਾਰ ਨੂੰ ਵੀ 96 ਕਰੋੜੀ ਦੇ ਨਾਮ ਨਾਲ ਸੰਬੋਧਿਤ ਕੀਤਾ ਜਾਂਦਾ ਹੈ। ਜਿਸ ਸਰੀਰ ਵਿੱਚ ਹਰ ਪਲ ਗੁਰਬਾਣੀ ਚੱਲਦੀ ਹੈ, ਰੋਮ ਰੋਮ ਗੁਰਸਿੱਖੀ ਜੀਵਨ ਨਾਲ ਜੁੜਿਆ ਹੈ, ਉਸ ਨੂੰ 96 ਕਰੋੜੀ ਦਾ ਦਰਜਾ ਦਿੱਤਾ ਗਿਆ ਹੈ। ਜਿਹੜੀ ਸੰਗਤ ਸ੍ਰੀ ਹਜ਼ੂਰ ਸਾਹਿਬ ਗਈ ਹੋਵੇ, ਉਹ ਗੁਰਦੁਆਰਾ ਮਾਲ ਟੇਕੜੀ ਸਾਹਿਬ ਵੀ ਜ਼ਰੂਰ ਗਈ ਹੋਵੇਗੀ। ਮਾਲ ਟੇਕੜੀ ਸਾਹਿਬ ਇੱਕ ਵਾਰ ਗੁਰੂ ਸਾਹਿਬ ਨੇ ਉੱਥੇ ਖਜ਼ਾਨਾ ਦੱਬਿਆ ਹੋਇਆ ਸੀ ਗੁਰੂ ਨਾਨਕ ਸਾਹਿਬ ਦੇ ਵੇਲੇ ਦਾ। ਉਸ ਖਜ਼ਾਨੇ ਵਿੱਚੋਂ ਮਾਲ ਟੇਕੜੀ ਗੁਰਦੁਆਰਾ ਸਾਹਿਬ ਵਿਖੇ ਆਪਣੇ ਸਿਪਾਹੀਆਂ ਨੂੰ ਤਨਖਾਹਾਂ ਦਿੱਤੀਆਂ ਸਨ, ਸਿੱਕੇ ਤਨਖਾਹਾਂ ਦਿੱਤੀਆਂ ਤੇ ਮਹਾਰਾਜ ਨੇ ਉੱਥੇ ਬਚਨ ਕੀਤੇ ਕਿ ਜਦੋਂ ਆਉਣ ਵਾਲੇ ਸਮੇਂ ਵਿੱਚ ਕਦੇ ਵੀ ਭਵਿੱਖ ਵਿੱਚ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤਾਂ ਇਸ ਜਗ੍ਹਾ ਤੇ, ਮਾਲ ਟੇਕੜੀ ਸਾਹਿਬ, ਇਸ ਜਗ੍ਹਾ ਤੇ 2.5 ਦਿਨ 96 ਕਰੋੜ ਖਾਲਸੇ ਲਈ ਅਤੁੱਟ ਲੰਗਰ ਵਰਤਾਇਆ ਜਾਵੇਗਾ। ਭਾਵ ਕਿ 96 ਕਰੋੜੀ ਗੁਰੂ ਸਾਹਿਬ ਵੱਲੋਂ ਚਲਾਇਆ ਗਿਆ ਇੱਕ ਪੰਥ ਆ, Guru gobind singh ji ਮਹਾਰਾਜ ਵੱਲੋਂ ਚਲਾਇਆ ਗਿਆ ਇੱਕ ਪੰਥ ਆ, ਜਿਹਨੂੰ ਕਿ ਕਈ ਰਚਨਾਵਾਂ ਵਿੱਚ ਸੰਬੋਧਨ ਕੀਤਾ ਗਿਆ ਹੈ ਕਿ 96 ਕਰੋੜ ਜਿਹੜੇ ਉਹ ਬੱਦਲ ਜਿਹੜੇ ਇੱਕ ਵਾਰੀ ਗੱਜਦੇ ਆ ਤੇ ਪਰਲੋ ਲਿਆ ਦਿੰਦੇ ਧਰਤੀ ਤੇ, ਉਸ ਦੀ ਉਦਾਹਰਨ ਵੀ 96 ਕਰੋੜ ਨਾਲ ਜੋੜੀ ਗਈ ਆ ਵੀ 96 ਕਰੋੜੀ ਉਹਨਾਂ ਬੱਦਲਾਂ ਵਾਂਗ ਵਰੇਗਾ। ਭਵਿੱਖ ਵਿੱਚ 96 ਕਰੋੜੀ ਖਾਲਸਾ ਸਜਣ ਦੇ ਮਹਾਰਾਜ ਨੇ ਬਚਨ ਵੀ ਕੀਤੇ। ਹਾਂਜੀ, ਸੋ ਕਿਵੇਂ ਲੱਗੀ ਜਾਣਕਾਰੀ? ਅਗਲੀ ਵੀਡੀਓ ਵਿੱਚ ਆਪਾਂ ਕਿਸੇ ਹੋਰ ਟੌਪਿਕ ਨੂੰ ਲੈ ਕੇ ਗੱਲ ਕਰਾਂਗੇ। ਤਦ ਤੱਕ ਲਈ ਧੰਨਵਾਦ।